ਪੁਲਿਸ ਜਿਹੜੀ ਸੀ ਉਹਨੇ ਖਰੀਦੀ ਹੋਈ ਸੀ, ਬਾਹਰੋਂ ਹੂਟਰ ਹਾਟਰ ਪਾ ਲਏ ਇਹਨਾਂ ਨੇ, ਦਰਵਾਜ਼ੇ ਲਾਏ ਹੋਏ ਸੀ ਤੇ ਇੱਥੇ ਇਹਨਾਂ ਨੇ ਦੇਖਿਆ ਪੁਲਿਸ ਆ ਗਈ, ਇਹਨਾਂ ਨੇ ਇੱਕਦਮ ਜਿਹੜਾ ਸੀ ਗੋਲੀ ਸ਼ੁਰੂ ਕਰਤੀ, ਜਿਹਦੇ ਵਿੱਚ ਮੇਰਾ ਜਿਹੜਾ ਫਾਦਰ, ਮੇਰਾ ਪਿਤਾ ਸਤਿਕਾਰਯੋਗ, ਮੇਰੇ ਵੱਡੇ ਭਰਾ ਨੂੰ ਇਹਨਾਂ ਨੇ ਮਾਰਤਾ, ਸ਼ਹੀਦ ਕਰਤਾ। ਤੇ ਉਸ ਤੋਂ ਬਾਅਦ ਜਿਹੜਾ ਛੋਟਾ ਭਰਾ ਸੀ, ਉਹ ਵੇਖ ਕੇ ਸਾਹਮਣੇ ਇੱਥੇ ਦਰਬਾਰ ਦੇ ਉਹ ਮਾਰੇ ਹੋਏ ਸੀ, ਉਹ ਭੱਜ ਕੇ ਆ ਕੇ ਉਹਨਾਂ ਨੂੰ ਬਚਾਉਣ ਵਾਸਤੇ ਆਇਆ। ਉਹਦੇ ਵੀ ਉਦੇ ਸਿੰਘ ਤੇ ਇਹਨਾਂ ਦੇ ਜਿਹੜਾ ਸੁਰਜੀਤਾ ਜਿਹਨੂੰ ਕਹਿੰਦੇ ਨੇ, ਬਹੁਤ ਵੱਡਾ ਮਹਾਂਪੁਰਖ, ਉਹਨਾਂ ਨੇ, ਕਿੱਕਰ ਸਿੰਘ ਵਗੈਰਾ ਨੇ ਉਹਨੂੰ ਵੀ ਸ਼ਹੀਦ ਕਰਤਾ। ਉਸ ਤੋਂ ਬਾਅਦ ਇਹ ਸੁਰਜੀਤੇ ਹੋਰਾਂ ਨੇ, ਜੇ ਚੰਗੇ ਹੁੰਦੇ, ਮੇਰੀ ਗੱਲ ਹੁੰਦੀ ਰਹੀ ਇਹਨਾਂ ਨਾਲ, ਮੈਂ ਆ ਰਿਹਾ ਬਾਬਾ ਜੀ, ਮੈਂ ਬਾਬਾ ਸੁਰਜੀਤ ਸਿੰਘ ਜੀ, ਬਾਬਾ ਕੁਲਵੰਤ ਸਿੰਘ ਅਜੇ ਜਿਉਂਦਾ ਹੈ, ਮੈਂ ਇਹਨਾਂ ਨੂੰ ਕਿਹਾ ਮੈਂ ਆ ਰਿਹਾ, ਆਪਾਂ ਬਹਿ ਕੇ ਜੋ ਵੀ ਤੁਹਾਨੂੰ ਲੱਗਦਾ ਆਪਾਂ ਕਰ ਲਾਂਗੇ ਗੱਲਬਾਤ, ਪਰ ਤੁਸੀਂ ਹੁਣ ਇੱਕਦਮ ਕਿਵੇਂ ਆ ਗਏ ਇੱਥੇ? ਤੇ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਇਹਨਾਂ ਨੇ ਇੱਕਦਮ ਧਾਵਾ ਬੋਲ ਕੇ ਮੇਰੇ ਜਿਹੜੇ ਸੀ, ਮਿਲ ਵੀ ਆਇਆ ਮੇਰਾ ਭਰਾ ਟੱਪ ਕੇ ਉਹਨਾਂ ਨੂੰ ਬਚਾਉਣ ਆਇਆ ਛੋਟਾ ਜਗਦੀਸ਼, ਉਹਨੂੰ ਵੀ ਸ਼ਹੀਦ ਕੀਤਾ। ਉਸ ਤੋਂ ਬਾਅਦ ਇੱਕ 10ਵੀਂ ਚ ਪੜ੍ਹਦਾ ਸੀ, ਪਲੱਸ 2 ਚ ਸ਼ਾਇਦ, ਕਾਕਾ ਕਰਮਜੀਤ ਭਤੀਜਾ, ਉਹਨੂੰ ਵੀ ਸ਼ਹੀਦ ਕੀਤਾ। ਉਹਨੂੰ ਪਾਣੀ ਪਿਆਉਣ ਲੱਗਿਆ ਸੀ ਮਰੇ ਹੋਏ ਆਪਦੇ ਪਿਓ ਨੂੰ। ਇਹੋ ਜਿਹੇ ਗੱਦਾਰ ਅੱਜ ਦੇ ਦਿਨ ਮੈਨੂੰ ਯਾਦ ਵੀ ਨਹੀਂ ਕਰਨ ਦਿੰਦੇ। ਇਹਦੇ ਵਿੱਚ ਸਾਡੇ ਬੜੇ ਵਿਦਵਾਨ ਲੋਕ ਨੇ, ਜਿਨ੍ਹਾਂ ਦਾ ਮੈਂ ਬੜਾ ਸਤਿਕਾਰ ਕਰਦਾ, ਬਚਪਨ ਦੇ ਵਿੱਚ ਨਾਲ ਪਲੇ ਹੋਏ, ਜਿਨ੍ਹਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਰਹਿੰਦੇ, ਮੈਨੂੰ ਇਹ ਸੀ ਸ਼ਾਇਦ ਬਹੁਤ ਮੇਰੇ ਵਫਾਦਾਰ ਨੇ। ਮੇਰੇ ਕੋਲ ਇਹੋ ਜਿਹੀਆਂ ਵੀਡੀਓ ਨੇ ਜਿਨ੍ਹਾਂ ਨੇ ਆਪਦੇ ਪਿਓ ਨੂੰ ਤਲਵਾਰ ਮੇਰੇ ਸਾਹਮਣੇ ਕੱਢ ਕੇ ਆ ਮਿਆਨ ਸਰੇ ਜੜੀ, ਉਹ ਵੀ ਸੁਣ ਲੈਣਗੇ। ਜੇ ਵਿਆਖਿਆ ਕਰਨੀ ਤਾਂ ਮੈਂ ਸਾਹਮਣੇ ਦਿਖਾ ਵੀ ਦੇਵਾਂਗਾ ਸੰਗਤਾਂ ਦੇ, ਜਿਹੜੇ ਇਹੋ ਜਿਹੇ ਵਿਦਵਾਨ ਲੋਕਾਂ ਨੂੰ ਗਲਤ ਪ੍ਰਚਾਰ ਕਰਨ ਵਾਸਤੇ ਵਿਦੇਸ਼ਾਂ ਦੇ ਵਿੱਚ, ਮੈਂ ਤਾਂ ਗੱਲ ਕਰ ਰਿਹਾ, ਇੱਥੇ ਸੰਗਤ ਬੈਠੀ ਨੂੰ ਸਾਰਾ ਪਤਾ ਹੈ, ਜਿਹੜੇ ਨੈਟ ਤੇ ਦੇਖਦੇ ਨੇ ਜਾਂ ਸਾਡੇ ਜਥੇਬੰਦੀਆਂ ਦੇ ਜਿਹੜੇ ਅੱਜ ਦੇ ਨੌਜਵਾਨ ਬੱਚੇ ਨੇ ਜਾਂ ਅੱਜ ਮਹਾਂਪੁਰਖ ਆਏ ਨੇ ਹਜ਼ੂਰ ਸਾਹਿਬ ਤੋਂ, ਇਹਨਾਂ ਨੂੰ ਇਹ ਸੱਚਾਈ ਦਾ ਨਹੀਂ ਪਤਾ ਕੀ ਹੋਇਆ ਸੀ, ਕੀ ਸੀ। ਇਹਨਾਂ ਨੇ ਸਿਰਫ ਜਿਹੜਾ ਜ਼ਮੀਨਾਂ ਜਾਇਦਾਦਾਂ, ਜਿਹੜਾ ਸਕੂਲ ਸੀ ਬੁੱਢਾ ਦਲ ਪਬਲਿਕ ਸਕੂਲ, ਇਹ ਆਪਦੇ ਨਾਂ ਕਰਵਾ ਲਏ ਹੋਏ ਸੀ ਪਹਿਲਾਂ ਹੀ। ਉਹ ਵੀ ਕਾਗਜ਼ ਮੇਰੇ ਕੋਲ ਮੌਜੂਦ ਨੇ। ਬਾਬਾ ਸੰਤਾ ਸਿੰਘ ਦੇ ਜਿਉਂਦੇ ਜੀ ਆਪਦੇ ਨਾਂ ਇਹਨਾਂ ਨੇ ਧੋਖੇ ਨਾਲ ਕਰਵਾ ਲਏ ਹੋਏ ਸੀ। ਬਾਬਾ ਸੰਤਾ ਸਿੰਘ ਜੀ ਨੇ ਉਹਨਾਂ ਨੂੰ ਚਾਬੀਆਂ ਵੀ ਲੈ ਲਈਆਂ, ਉਹਨਾਂ ਨੂੰ ਜਥੇਦਾਰੀ ਤੋਂ ਵੀ ਸਿਰਫ ਨਾਂ ਦੇ ਹੀ ਸੀ, ਕਮੇਟੀ ਬਣਾਈ ਹੋਈ ਸੀ।
ਫਿਰ ਇੱਕ 11 ਮੈਂਬਰੀ ਉੱਤੋਂ ਦੀ ਹੋਰ ਬਣਾਤੀ ਹੈ। ਬਾਬਾ ਸੰਤਾ ਸਿੰਘ ਨੇ ਸਾਰੇ ਜਿਉਂਦੇ ਜੀ, ਜਦੋਂ ਮੈਂ ਦਲ 'ਚ ਆ ਗਿਆ, ਉਹਨਾਂ ਨੇ ਕਿਹਾ ਕਿ ਹੁਣ ਤੂੰ ਆ ਗਿਆ, ਉਵੇਂ ਸੇਵਾ ਕਰ। ਜਿਹੜਾ ਪਹਿਲਾਂ ਸਭ ਤੋਂ ਉਹਨਾਂ ਨੇ ਐਲਾਨ ਕੀਤਾ, ਜਿਹੜਾ ਇਹ ਸੁਰਜੀਤ ਸਿੰਘ ਹੈ, ਉਹੀ ਮੇਰਾ ਉੱਤਰਾਧਿਕਾਰੀ ਨਹੀਂ, ਸਾਰੇ ਮੈਂ ਆਪ ਜਿਹੜਾ ਦੇਖ ਰੇਖ ਕਰ ਰਿਹਾ, ਜੇ ਮੈਂ ਜਿਉਂਦਾ, ਬਾਬਾ ਸੰਤਾ ਸਿੰਘ ਨੇ ਕਿਹਾ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਦਮਦਮਾ ਸਾਹਿਬ, ਤਾਂ ਉਹਨਾਂ ਨੇ ਉੱਤਰਾਧਿਕਾਰੀ ਬਣਾਇਆ। ਜਦੋਂ ਇਹਨਾਂ ਨੇ ਮੇਰੇ ਪਰਿਵਾਰ ਦੇ ਉੱਤੇ, ਤੁਸੀਂ ਇੱਥੇ ਮੌਜੂਦ ਸੀ ਸ਼ਹਿਰ ਦੇ ਪਤਵੰਤੇ, ਜਦੋਂ ਆਪਾਂ 1/10/2007 ਨੂੰ ਭੋਗ ਸੀ ਤੇ ਜਿਹੜਾ ਉਦੋਂ ਸੰਸਕਾਰ ਵੇਲੇ ਵੀ ਤੁਸੀਂ ਹਾਜ਼ਰ ਸੀ ਸਾਰੇ, ਕਿੰਨਾ ਵੱਡਾ ਇਕੱਠ ਸੀ। ਬਾਬਾ ਸੰਤਾ ਸਿੰਘ ਜੀ ਆਪ ਉੱਥੇ ਗਏ, ਉਹਨਾਂ ਨੇ ਜਾ ਕੇ ਕਿਹਾ ਕਿ ਜਿਹਦੇ ਕਰਕੇ ਇੰਨਾ ਨੁਕਸਾਨ ਹੋਇਆ, ਪਹਿਲਾਂ ਮੈਂ ਉੱਤਰਾਧਿਕਾਰੀ ਬਣਾਇਆ, ਉਹ ਕਿਸ ਕਰਕੇ ਕਿ ਤੇਰੇ ਤੇ ਗੋਲੀਆਂ ਚਲਾਈਆਂ। ਅੱਜ ਜਿਹੜਾ ਤੂੰ ਮੇਰਾ ਬਚਪਨ ਦਾ ਮੈਂ ਪਾਲਿਆ ਹੋਇਆ, ਉਹਦੇ ਪਰਿਵਾਰ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਇਹਨਾਂ ਨੇ ਮਾਰਿਆ। ਅੰਦਰ ਮਹਾਂਪੁਰਖ ਸੀ, ਉਹਨਾਂ ਨੂੰ ਸਭ ਦਿਸਦਾ ਸੀ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਸੀ, ਪਰ ਉਹਨਾਂ ਨੇ ਜਿਹੜਾ ਬਾਬਾ ਸੰਤਾ ਸਿੰਘ ਨੂੰ ਆਂਚ ਨਹੀਂ ਆਉਣ ਦਿੱਤੀ। ਇਹ ਉਹਨਾਂ ਨੂੰ ਅੰਦਰ ਵੜ ਕੇ ਧੱਕੇ ਨਾਲ ਉਹਨਾਂ ਦਾ ਦਰਵਾਜ਼ਾ ਤੋੜਦੇ ਸੀ ਕਿ ਬਾਬਾ ਸੰਤਾ ਸਿੰਘ ਦਾ ਕੰਮ ਖਤਮ ਕਰਕੇ ਇਹਨਾਂ ਦੇ ਗਾਲੀ ਪਾ ਕੇ ਤੇ ਇਹਨਾਂ ਨੂੰ ਫਿਰ ਜਿਹੜਾ ਉਹ ਦੋਸ਼ੀ ਬਣਾ ਦਿਆਂਗੇ। ਇਹਨਾਂ ਨੇ ਬਾਬਾ ਸੰਤਾ ਸਿੰਘ ਨੂੰ ਜਿਹੜਾ ਉਹ ਮਾਰਿਆ, ਉਹਨਾਂ ਨੂੰ ਸ਼ਹੀਦ ਕੀਤਾ। ਫਿਰ ਇਹਨਾਂ ਨੇ ਜਿਹੜਾ ਮੇਰੇ ਖਿਲਾਫ ਇਹੋ ਜਿਹੀਆਂ ਵਿਉਂਤਾਂ ਬਣਾਈਆਂ, ਪਰ ਗੁਰੂ ਸਾਹਿਬ ਬੜੇ ਬੇਅੰਤ ਨੇ, ਜਿਨ੍ਹਾਂ ਨੇ ਇਹਨਾਂ ਨੂੰ ਇੱਕ ਇੱਕ ਕਰਕੇ ਜਦੋਂ ਇਹਨਾਂ ਨੇ ਆਹ ਪਾਪ ਕੀਤਾ, ਫਿਰ ਇਹਨਾਂ ਨੂੰ ਸਾਰੇ ਭੱਜ ਗਏ। ਉਹ ਜਿਹੜੇ ਪੁਲਿਸ ਵਾਲੇ ਸੀ, ਉਸ ਵੇਲੇ ਦਾ ਐਸਐਸਪੀ ਗਦਾਰ ਜਿਹੜਾ ਦੱਲਾ, ਉਸ ਵੇਲੇ ਦਾ ਡੀਐਸਪੀ, ਐਸਐਚਓ ਜਿਹੜੇ, ਚਲੋ ਐਸਐਚਓ ਕੁਝ ਠੀਕ ਸੀ, ਉਹਨੂੰ ਉੱਪਰਲਿਆਂ ਦਾ ਹੀ ਹੁਕਮ ਸੀ। ਇਹਨਾਂ ਨੇ ਸਾਰਿਆਂ ਨੇ ਉਹਨਾਂ ਨੂੰ ਰਾਹ ਸੁਰੱਖਿਆ ਦਿੱਤਾ, ਕਦੇ ਕੋਈ ਕਿੱਧਰ ਭੱਜ ਗਿਆ। ਪਰ ਇੱਕ ਜਿਹੜਾ ਅਫਸਰ ਸੀ ਇੱਥੇ ਐਸਪੀ ਸਿਟੀ, ਇਮਾਨਦਾਰ ਸੀ, ਮਨਦੀਪ ਸਿੰਘ ਸਿੱਧੂ, ਉਹਨੇ ਜਿਹੜੇ ਇਹਨਾਂ ਦੇ ਇੱਥੇ ਜਦੋਂ ਤਲਾਸ਼ੀ ਲਈ, ਇਹਨਾਂ ਦਾ ਸਾਰਾ ਸਮਾਨ ਜਿਹੜਾ ਟੈਚੀਆਂ ਦੇ ਵਿੱਚ ਪੈਕ ਸੀ, ਉਹਨਾਂ ਦੇ ਪਾਸਪੋਰਟ ਅਮਰੀਕਾ ਦੇ 10 10 ਸਾਲ ਦੇ ਵੀਜ਼ੇ ਲੱਗੇ ਹੋਏ ਸੀ। ਸਾਰਾ ਸਕਾਰਪੀਓ ਦੇ ਵਿੱਚ ਉਹਨਾਂ ਦਾ ਸਾਰਾ, ਜਦੋਂ ਇੱਥੇ ਆ ਕੇ ਇੱਕਦਮ ਪੁਲਿਸ ਜਦੋਂ ਬਾਅਦ ਚ ਆ ਵੀ ਗਈ, ਜਦੋਂ ਮਾਰਦੇ ਫਿਰ ਤੇ ਆਉਣਾ ਹੀ ਸੀ। ਉਹ ਡੀਐਸਪੀ ਕੇਸਰ ਸਿੰਘ ਮੈਨੂੰ ਫੋਨ ਕਰੇ, ਬਾਬਾ ਜੀ ਇੱਥੇ ਨਾ ਆ ਜਾਓ। ਮੈਂ ਕਿਹਾ ਵੀ ਇੱਥੇ ਬਹੁਤ ਜ਼ਿਆਦਾ ਤੁਹਾਨੂੰ ਮਾਰ ਦੇਣਗੇ। ਮੈਂ ਕਿਹਾ ਮੈਨੂੰ ਪਤਾ ਨਹੀਂ ਸੀ ਵੀ ਮਰ ਗਏ ਹੋਏ ਆ। ਮੈਨੂੰ ਕਹਿੰਦੇ ਤੁਹਾਡੇ ਆਪਣੇ, ਉਹਨੇ ਤਾਂ ਦੱਸਤਾ, ਪਰ ਮੇਰੇ ਨਾਲ ਦੇ ਜਿਹੜੇ ਸੀ ਇੱਥੋਂ ਵਾਲੇ, ਉਹ ਮੈਨੂੰ ਕਹਿੰਦੇ ਉਹ ਬਾਬਾ ਜੀ ਜ਼ਖਮੀ ਹੋ ਗਏ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਹੋਇਆ। ਮੈਨੂੰ ਇੱਥੇ ਆਇਆ ਤੋਂ ਹੀ ਪਤਾ ਲੱਗਿਆ, ਹਸਪਤਾਲ ਜਦੋਂ ਮੈਂ ਗਿਆ ਵੀ ਉਹ ਸ਼ਹੀਦ ਹੋ ਚੁੱਕੇ ਸੀ।
ਡੀਐਸਪੀ ਨੇ ਇੰਨੀ ਗਦਾਰੀ ਕੀਤੀ, ਕੇਸਰ ਸਿੰਘ ਨੇ। ਉਹਨੇ ਕਿਹਾ ਵੀ ਇੱਥੇ ਨਾ ਆ ਜਾਓ, ਤੁਹਾਨੂੰ ਮਾਰ ਦੇਣਗੇ। ਮੈਂ ਕਿਹਾ ਮੈਂ ਆਪਦੇ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਤੇ ਜਾ ਕੇ ਉੱਥੇ ਤੇ ਮਿਲ ਸਕਦਾ। ਚਲੋ ਜਦੋਂ ਆਇਆ, ਸੰਗਤਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਹੋਈ। ਫਿਰ ਬਾਬਾ ਜੀ ਨੇ ਜਿਉਂਦੇ ਜੀ ਭੋਗ ਵਾਲੇ ਦਿਨ ਉਹਨਾਂ ਨੇ ਕਿਹਾ ਕਿ ਬਾਅਦ 'ਚ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ। ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਤੇ ਜਿਹੜਾ ਮੈਨੂੰ ਆਪਣੇ ਜਿਉਂਦੇ ਜੀ ਜਿਹੜਾ ਬੁੱਢਾ ਦਲ ਦਾ ਮੁਖੀ ਜਿਹੜਾ ਥਾਪਿਆ, ਉਹਦੇ ਵਿੱਚ ਉਦੋਂ ਮੌਕੇ ਤੇ ਕੌਣ ਕੌਣ ਸੀ? ਉਦੋਂ ਮੌਕੇ ਤੇ ਜਿਹੜਾ ਬਾਬਾ ਦਿਆਲ ਸਿੰਘ, ਬਾਬਾ ਪ੍ਰੇਮ ਸਿੰਘ ਹਜ਼ੂਰ ਸਾਹਿਬ ਵਾਲੇ, ਬਾਬਾ ਦਿਆਲ ਸਿੰਘ ਮੁਖਤਿਆਰੇ ਆਮ, ਕੁਲਵੰਤ ਸਿੰਘ ਮੁਖਤਿਆਰੇ ਆਮ, ਉਦੇ ਸਿੰਘ ਭਗੌੜਾ ਸੀ। ਇਹ ਜਿਹੜੇ ਸੀ ਦੋ ਮੁਖਤਿਆਰੇ ਆਮ ਤੇ ਜਿਹੜੇ ਮੇਨ ਮੁਖੀ ਸਾਰੇ ਹੀ ਬੁੱਢੇ ਦਲ ਦੇ ਸਾਰਿਆਂ ਨੇ ਸਾਈਨ ਕੀਤੇ। ਬਾਬਾ ਸੰਤਾ ਸਿੰਘ ਨੇ ਆਪ ਅਸਤੀਫਾ ਦਿੱਤਾ, ਮੈਨੂੰ ਬੁੱਢਾ ਦਲ ਦਾ ਮੁਖੀ ਥਾਪਿਆ। ਇਹਨਾਂ ਨੇ ਜਦੋਂ ਉਸ ਤੋਂ ਬਾਅਦ ਵੀ ਚੁੱਪ ਨਹੀਂ ਕੀਤੇ। ਉਸ ਤੋਂ ਬਾਅਦ ਜਿਹੜਾ 13/1/2009 ਨੂੰ 2 ਸਾਲ ਬਾਅਦ ਮੈਂ ਜਾ ਰਿਹਾ ਸੀ ਮਾਘੀ ਦੇ ਜੋੜ ਮੇਲੇ ਤੇ, ਤੇ ਦਮਦਮਾ ਸਾਹਿਬ ਤੋਂ ਭਾਗੀ ਬਾਦਰ ਜਾ ਰਿਹਾ ਸੀ। ਸਵੇਰੇ ਅੰਮ੍ਰਿਤ ਵੇਲੇ 7-8 ਦਾ ਟਾਈਮ ਸੀ। ਇਹਨਾਂ ਨੇ ਫੇਰ ਜਿਹੜਾ 40-50 ਜਣਿਆਂ ਨੇ ਇਕੱਠੇ ਹੋ ਕੇ ਮੇਰੇ ਤੇ ਫੇਰ ਅਟੈਕ ਕੀਤਾ, ਜਿਹੜਾ ਉੱਥੇ ਭਾਗੀ ਬਾਦਰ ਦਮਦਮਾ ਸਾਹਿਬ ਦੇ ਕੋਲ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ, ਇੱਕਦਮ ਮੀਂਹ ਵਰਾਤਾ ਇਹਨਾਂ ਨੇ ਮੇਰੀ ਗੱਡੀ ਤੇ। ਨਾਲ ਮੇਰੇ ਵੀ 8-10 ਗੱਡੀਆਂ ਸੀ, ਉਹਨਾਂ ਨੇ ਪਿੱਛੇ, ਚਲੋ ਉਹਨਾਂ ਨੇ ਵੀ ਫਾਇਰ ਕੀਤੇ, ਪਰ ਇਹ ਉੱਪਰ ਚੁਬਾਰੇ ਤੇ ਚੜ੍ਹੇ ਹੋਏ ਸੀ, ਦੋਵੇਂ ਪਾਸਿਓਂ ਗੋਲੀ ਚੱਲ ਰਹੀ ਸੀ। ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਇਹੋ ਜਿਹੀ ਬਣਾਈ ਹੋਈ ਸੀ, ਕਿਉਂਕਿ ਉੱਥੇ ਜਿਹੜੀ ਚੁਰਸਤਾ ਸੀ, ਇੱਕਦਮ ਮੇਰੀ ਗੱਡੀ ਦੇ ਅੱਗੇ ਗੱਡੀ ਲਾਤੀ। ਉਹ ਸੜਕ ਉੱਥੇ ਕੰਮ ਚੱਲ ਰਿਹਾ ਸੀ ਤੇ ਗੱਡੀ ਜਦੋਂ ਮੇਰੀ ਬਿਲਕੁਲ ਹੌਲੀ ਹੋਈ ਤੇ ਇੱਕਦਮ ਅੱਗੇ ਲਿਆ ਕੇ ਮੇਰੀ ਗੱਡੀ ਤੇ ਗੱਡੀ ਲਾ ਕੇ ਇੱਕਦਮ ਫਾਇਰਿੰਗ ਸ਼ੁਰੂ ਕਰਤੀ। ਤੇ ਮੁੜ ਕੇ ਜਿਹੜਾ ਮਹਾਰਾਜ ਨੇ ਮੈਨੂੰ ਉੱਥੇ ਬਚਾਇਆ। ਇਹਨਾਂ ਨੇ ਉੱਥੇ ਬਸ ਨਹੀਂ ਕੀਤੀ, ਫਿਰ ਵੀ ਮੇਰੇ ਨਾਲ ਦੇ ਜਿਹੜੇ ਅੱਜ ਤੱਕ 13 ਜਿਹੜੇ ਮੇਰੇ ਨਾਲ ਦੇ ਸਾਥੀ ਇਹਨਾਂ ਨੇ ਸ਼ਹੀਦ ਕੀਤੇ, ਇੰਨੇ ਗੰਦੇ। ਫਿਰ ਜਿਹੜਾ ਸਰਜੀਤ ਸਿੰਘ ਭੱਜਿਆ ਹੋਇਆ ਸੀ ਕਤਲ ਕੇਸ ਚੋਂ, ਜਿਹੜਾ ਸਰਜੀਤ ਸਿੰਘ ਜਿਹਨੇ ਵੰਸ਼ ਘਾਤ ਕਰਵਾਇਆ, ਆਪ ਕੀਤਾ, ਉਹ ਇੱਥੇ ਮੌਜੂਦ ਸੀ। ਜਿਹੜੇ ਸਾਡੇ ਵਿਦਵਾਨ ਸੱਜਣ ਨੇ, ਬਹੁਤ ਸਤਿਕਾਰਯੋਗ ਨੇ, ਜਾਂ ਸਾਡੇ ਨੌਜਵਾਨ ਬੱਚੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ। ਜਦੋਂ ਮੈਂ ਬੁੱਢਾ ਦਲ ਦੇ ਵਿੱਚ ਅੱਜ ਤੋਂ ਨਹੀਂ, 1972 ਤੋਂ ਲੈ ਕੇ ਬਾਬਾ ਸੰਤਾ ਸਿੰਘ ਜੀ ਦਾ ਹਜ਼ੂਰੀ ਸੇਵਕ, ਫਿਰ ਉਹਨਾਂ ਦਾ ਮੁਖਤਿਆਰ ਆਮ, ਉਹਨਾਂ ਦਾ ਪੀਏ, ਸਾਰੇ ਜਿੰਨੇ ਆ ਬੈਠੇ ਨੇ, ਜਿੰਨੇ ਵੀ ਇਹ ਨਗਾਰਚੀ ਸੀ ਬੁੱਢਾ ਦਲ ਦੇ ਵਿੱਚ ਬਾਬਾ ਈਸ਼ਰ ਸਿੰਘ ਜੀ, ਸਾਰੇ ਹੁਣ ਵੀ ਮੇਰੇ ਨਾਲ ਪਿਆਰ ਕਰਦੇ ਨੇ ਸਾਰੇ, ਪਰ ਜਿਹੜੇ ਜਿਨ੍ਹਾਂ ਨੂੰ ਨਿੱਜੀ ਲਾਲਚ ਸੀ ਵੀ ਹੁਣ ਇਹ ਉੱਤਰਾਧਿਕਾਰੀ ਬਣ ਗਿਆ, ਇਹ ਐ ਹੋ ਗਿਆ ਤੇ ਵੀ ਸਾਨੂੰ ਹੁਣ ਸਾਡਾ ਨਹੀਂ ਇੱਥੇ ਟੌਰ ਨਹੀਂ ਰਹਿਣੀ, ਉਹਨਾਂ ਨੇ ਇਸ ਕਰਕੇ ਸਾਰੀ ਇਹ ਪਲੈਨਿੰਗ ਬਣਾਈ ਮੈਨੂੰ ਮਾਰਨ ਦੀ, ਮਰਾਉਣ ਦੀ। ਮੇਰੇ ਤੇ ਚਾਰ ਵਾਰੀ ਅਟੈਕ ਕੀਤੇ, ਮੇਰਾ ਪਰਿਵਾਰ ਇਹਨਾਂ ਨੇ ਸ਼ਹੀਦ ਕੀਤਾ। ਸੋ ਗੱਲ ਹੈ, ਜਦੋਂ ਸੁਰਜੀਤ ਸਿੰਘ ਭਗੌੜਾ ਸੀ ਇੱਥੇ ਚਾਰ ਮੇਰੇ ਪਰਿਵਾਰਾਂ ਨੂੰ ਮਾਰਨ ਦੇ, ਮਰਾਉਣ ਦੇ ਵਿੱਚ, ਉਦੋਂ ਸੁਰਜੀਤ ਸਿੰਘ ਨੇ ਮੈਨੂੰ ਅਪਰੋਚ ਕੀਤੀ ਕਿ ਬਾਬਾ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਇੱਥੇ ਇਹ ਆ ਗਿਆ ਸੀ ਇੱਥੇ ਪਟਿਆਲੇ। ਮੈਂ ਕਿਹਾ ਨਹੀਂ, ਇਹਨੂੰ ਜੇ ਕੁਝ ਕਿਹਾ ਨਾ, ਉਦੇ ਸਿੰਘ ਨੂੰ ਪਤਾ ਸੀ ਮੈਨੂੰ, ਇਹਨੇ ਹੀ ਗੋਲੀ ਚਲਵਾਈ ਹੈ, ਇਹਨੇ ਹੀ ਮੇਰਾ ਖਤਮ ਕਰਨਾ ਚਾਹਿਆ। ਪਰ ਮੈਂ ਕਿਹਾ ਜੇ ਬਾਬਾ ਸੰਤਾ ਸਿੰਘ ਨੂੰ ਇਹ ਨਾ ਹੋਵੇ ਕਿ ਮੇਰੇ ਭਤੀਜੇ ਤੇ ਨੇ ਜਿਹੜਾ ਇਰਾਦਾ ਕਤਲ ਕੇਸ ਬਣ ਗਿਆ, ਉਹਨਾਂ ਨੂੰ ਹੌਕਾ ਨਾ ਲੱਗੇ। ਮੈਂ ਨਹੀਂ ਉਹਦੇ ਤੇ ਪਰਚਾ ਹੋਣ ਦਿੱਤਾ। ਮੈਂ ਕਿਹਾ ਨਹੀਂ, ਜਿਹੜੇ ਦੂਜੇ ਬੰਦੇ ਸੀ, ਜਿਹੜੇ ਉਹਦੇ ਸਾਥੀ ਸਰਜੀਤ ਸਿੰਘ ਵਗੈਰਾ ਸ਼ਹੀਦ, ਉਹ ਜਿਹੜੇ ਸੀ ਵਿੱਚ ਵਿਚੋਲੇ ਵਿਚਾਲੇ ਪਾ ਕੇ ਪੇਸ਼ ਹੋ ਗਏ, ਪੁਲਿਸ ਨੇ ਫੜ ਲਏ। ਫਿਰ ਸਰਜੀਤ ਸਿੰਘ ਨੇ ਜੇਲ੍ਹ ਦੇ ਵਿੱਚ ਮੈਨੂੰ ਸੁਨੇਹੇ ਭੇਜ ਭੇਜ ਕੇ, ਬਾਬਾ ਜੀ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਇਹਨਾਂ ਨੇ ਕਰਵਾਤਾ, ਉਦੇ ਸਿੰਘ ਨੇ ਕਰਵਾਤਾ, ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਫਿਰ ਉਹਨੇ ਕਸਮਾਂ ਖਾਧੀਆਂ ਵੀ ਜੋ ਗਲਤੀ ਹੋ ਗਈ ਹੈ ਉਹ ਮਾਫ ਕਰ ਦੇ, ਮੈਂ ਤੇਰੇ ਨਾਲ ਕਦੇ ਵੀ ਧੋਖਾ ਨਹੀਂ ਕਰੂੰਗਾ। ਇਹਨਾਂ ਨੇ ਸਾਰਿਆਂ ਨੇ ਫਿਰ ਜੇਲ੍ਹ ਦੇ ਵਿੱਚ ਜਦੋਂ ਮੈਂ ਗਿਆ, ਉਦੋਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਉੱਥੇ ਹਾਜ਼ਰ ਸੀ, ਜਿਨ੍ਹਾਂ ਦੇ ਵਿੱਚ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ, ਬਾਬਾ ਅਵਤਾਰ ਸਿੰਘ, ਬਾਬੇ ਬਿਧੀ ਚੰਦ ਦੇ ਮੁਖੀ, ਬਾਬਾ ਜਿਹੜੇ ਨਾਗਰ ਸਿੰਘ, ਬਾਬਾ ਆਪਣੇ ਉਦੋਂ ਸੀ ਜਿਉਂਦੇ ਆਪਣੇ ਮਹਿਤੇ ਚੌਂਕ ਵਾਲੇ, ਬਾਬਾ ਆਪਣੇ ਕੀ ਨਾਮ ਸੀ ਉਹਨਾਂ ਦਾ? ਬਾਬਾ ਸੁੱਖਾ ਸਿੰਘ ਜੀ ਹੈ, ਬਾਬਾ ਆਪਣੇ ਜਿੰਨੇ ਵੀ ਮੁਖੀ ਸੀ, ਬਾਬਾ ਮਾਨ ਸਿੰਘ ਮੜੀਆਂ ਵਾਲੇ, ਬਾਬਾ ਗੱਜਣ ਸਿੰਘ ਜੀ, ਸਾਰੇ ਮੁਖੀ ਜਿਹੜੇ ਸੀ ਜੇਲ੍ਹ ਦੇ ਵਿੱਚ ਉੱਥੇ ਡੀਆਈਜੀ, ਡੀਸੀ, ਐਸਐਸਪੀ, ਉੱਥੇ ਜਿਹੜਾ ਸੁਪਰਡੈਂਟ ਦਾ ਕਮਰਾ ਸੀ, ਉੱਥੇ ਸਾਡੀ ਬਹਾ ਕੇ ਇਹਨਾਂ ਨੇ ਸੁਲ੍ਹਾ ਸਫਾਈ ਕਰਾਈ। ਉਹ ਵੀ ਚਿੱਠੀ ਮੇਰੇ ਕੋਲ ਹੈ, ਜਿਹਦੇ 'ਚ ਇਹਨੂੰ ਜਿਹੜਾ ਪੁੱਛਿਆ ਗਿਆ, ਜਿਹੜਾ ਸੁਰਜੀਤ ਸਿੰਘ ਹੈ, ਇਹਨੂੰ ਪੁੱਛਿਆ ਵੀ ਤੂੰ ਬਾਅਦ ਚ ਮੁੱਕਰੀਂ ਨਾ। ਇਹਨੇ ਕਿਹਾ ਨਹੀਂ, ਇਹ ਜਿਹੜਾ ਬਾਬਾ ਬਲਬੀਰ ਸਿੰਘ ਹੈ, ਬਾਬਾ ਸੰਤਾ ਸਿੰਘ ਨੇ ਉੱਤਰਾਧਿਕਾਰੀ ਬਣਾਇਆ, ਮੈਂ ਇਹਨੂੰ ਉੱਤਰਾਧਿਕਾਰੀ ਮੰਨਦਾ। ਉਹਨੇ ਉਹਦੇ ਸਾਰੇ ਨਿਹੰਗ ਸਿੰਘਾਂ ਦੇ, ਜਥੇਬੰਦੀਆਂ ਦੇ ਮੁਖੀਆਂ ਦੇ ਸਾਈਨ ਹੋਏ। ਇਹਨੇ ਉੱਥੇ ਜਿਹੜੇ ਸਾਈਨ ਕੀਤੇ, ਮੈਂ ਅੱਜ ਤੋਂ ਜਿਹੜਾ ਮੁਖੀ, ਜਿਹੜਾ ਮੇਰਾ ਉੱਤਰਾਧਿਕਾਰੀ, ਮੈਂ ਇਹਨੂੰ ਮੰਨਦਾ ਬਾਬਾ ਬਲਬੀਰ ਸਿੰਘ ਨੂੰ, ਮੈਨੂੰ ਇੱਥੋਂ ਇੱਕ ਵਾਰੀ ਛੁਡਾ ਦਿਓ, ਮੈਂ ਕਿਤੇ ਇੱਥੋਂ ਚਲਿਆ ਹੀ ਜਾਊਂਗਾ, ਮੈਂ ਨਹੀਂ ਰਹਿੰਦਾ ਇੱਥੇ। ਮੈਂ ਕਿਹਾ ਨਹੀਂ, ਤੂੰ ਇੱਥੇ ਸੇਵਾ ਕੀਤੀ, ਤੈਨੂੰ ਨਾਲ ਹੀ ਰੱਖੂੰਗਾ। ਚਲੋ, ਜਦੋਂ ਇਹਨੂੰ ਛੁਡਵਾਇਆ, ਅਜੇ 2 ਕੁ ਮਹੀਨੇ ਹੀ ਹੋਏ ਤੇ ਬਾਬਾ ਸੰਤਾ ਸਿੰਘ ਜੀ ਨੇ ਜਦੋਂ ਮੈਨੂੰ ਉੱਤਰਾਧਿਕਾਰੀ ਉੱਥੇ ਦਮਦਮਾ ਸਾਹਿਬ ਬਣਾਤਾ, ਉਹਨਾਂ ਨੇ ਉਦੇ ਸਿੰਘ ਨੂੰ ਬੁਲਾਇਆ, ਦਿਆਲ ਸਿੰਘ ਨੂੰ ਬੁਲਾਇਆ, ਜਿੰਨੇ ਉੱਥੇ ਮੁਖੀ ਸੀ ਉਸ ਵੇਲੇ, ਬਾਬੇ ਪ੍ਰੇਮ ਸਿੰਘ ਨੂੰ ਬੁਲਾਇਆ, ਜਿੰਨੇ ਮਹੰਤ ਸੰਤ ਸੀ ਸਾਰਿਆਂ ਨੂੰ 18/4/2007 ਨੂੰ ਦਮਦਮਾ ਸਾਹਿਬ ਬੁੱਢਾ ਦਲ ਦੇ ਹੈੱਡਕੁਆਟਰ ਤੇ ਬੁਲਾਇਆ। ਉੱਥੇ ਜਿਹੜਾ ਸੀ ਉੱਤਰਾਧਿਕਾਰੀ ਦਾ ਐਲਾਨ ਕੀਤਾ ਗਿਆ ਕਿ ਬਾਬਾ ਬਲਬੀਰ ਸਿੰਘ, ਸਾਰੇ ਫੋਟ ਪ੍ਰੈਸ ਵਾਲੇ, ਸਾਰੇ ਅਫਸਰ ਸਾਹਿਬਾਨ, ਸਾਰੇ ਬਾਬਾ ਸੰਤਾ ਸਿੰਘ ਜੀ ਨੇ ਉਹਨਾਂ ਦੇ ਵਿੱਚ ਫਿਰ ਉੱਤਰਾਧਿਕਾਰੀ ਐਲਾਨ ਕੀਤਾ। ਉਹਦੇ ਵਿੱਚ ਮਤਾ ਪਾਇਆ ਕਿ ਜਿਹੜੀ ਹੈ ਇੱਕ ਲਿਖਤੀ ਰਜਿਸਟਰਡ ਵਸੀਅਤ ਵੀ ਕਰਾਈ ਜਾਵੇਗੀ, ਜਿਹਦੇ ਵਿੱਚ ਜਿਹੜਾ ਬਾਬਾ ਬਲਬੀਰ ਸਿੰਘ, ਕਿਉਂਕਿ ਬੁੱਢਾ ਦਲ ਦੀਆਂ ਬਹੁਤ ਜ਼ਿਆਦੀਆਂ ਜਾਇਦਾਦਾਂ ਨੇ, ਕਦੇ ਵੀ ਕੋਈ ਜਿਹੜਾ ਜਿਵੇਂ ਮੇਰੇ ਜਿਉਂਦੀ ਜੀ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਕੋਈ ਰੌਲਾ ਨਾ ਰਵੇ। ਉਹਨਾਂ ਨੇ ਉੱਤਰਾਧਿਕਾਰੀ ਦਾ ਐਲਾਨ ਕਰਤਾ ਤੇ ਇਹਨਾਂ ਨੂੰ ਫੇਰ ਜਿਹੜੇ ਸੀ ਪਹਿਲਾਂ ਤਾਂ ਉੱਥੇ ਸਾਈਨ ਕੀਤੇ ਇਹਨਾਂ ਨੇ, ਸਾਰੇ ਟੀਵੀ 'ਚ ਬੋਲੇ ਵੀ ਆਪ ਵੀ ਜੋ ਬਾਬਾ ਸੰਤਾ ਸਿੰਘ ਨੇ ਕੀਤਾ, ਉਦੇ ਸਿੰਘ ਨੇ ਵੀ, ਦਿਆਲ ਸਿੰਘ ਨੇ ਵੀ, ਸਰਜੀਤ ਸਿੰਘ ਜਦੋਂ ਜੇਲ੍ਹ 'ਚ ਸੀ, ਜਦੋਂ ਮੈਨੂੰ ਉੱਤਰਾਧਿਕਾਰੀ ਬਣਾਤਾ, ਫਿਰ ਸਾਰੇ ਦਲਾਂ ਦੇ ਵਿੱਚ ਪੈ ਕੇ ਇਹਨੂੰ ਜੇਲ੍ਹ 'ਚੋਂ ਛੁਡਵਾ ਕੇ ਲਿਆਏ ਤੇ ਫਿਰ ਜਿਹੜਾ ਸੀ ਇਹਨੂੰ ਦਮਦਮਾ ਸਾਹਿਬ ਫਿਰ ਦੁਬਾਰਾ ਘੋੜਿਆਂ ਦੀ ਸੇਵਾ ਦਿੱਤੀ। ਉਸ ਤੋਂ ਬਾਅਦ ਉਦੇ ਸਿੰਘ ਦੁਸਹਿਰਾ ਆ ਚੱਲਿਆ ਸੀ ਤੇ ਆਹੀ ਜਿਹੜੀ ਅੱਜ ਦੀ ਜਿਹੜੀ ਆ ਦਿਨ ਹੈ, ਅੱਜ ਦਾ ਦਿਨ ਹੈ ਜਿਹੜਾ ਮੈਂ ਆਪਣੇ ਬਾਬਾ ਦਇਆ ਸਿੰਘ ਜੀ ਸੋਧ ਸਿੰਘ ਵਾਲੇ ਸੱਚਖੰਡ ਵਾਸੀ ਮਹਾਂਪੁਰਖ, ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਬਰਸੀ ਤੇ ਜ਼ਰੂਰ ਆਉਣਾ ਹੈ, ਬਾਬਾ ਬਿਧੀ ਚੰਦ ਜੀ ਦਾ ਜਿਹੜਾ ਜੋੜ ਮੇਲਾ ਹੁਣ 12-13 ਨੂੰ ਮਨਾ ਕੇ ਹਟੇ ਹੈ। ਤੇ ਮੈਂ ਕਿਹਾ ਬਾਬਾ ਜੀ ਮੈਂ ਜ਼ਰੂਰ ਆਉਂਗਾ। ਜਦੋਂ ਮੈਂ ਉੱਥੇ ਸਵੇਰੇ ਅੰਮ੍ਰਿਤ ਵੇਲੇ ਇਸੇ ਅਸਥਾਨ ਤੇ ਮੱਥਾ ਟੇਕ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਦੋਂ ਮੈਂ ਇੱਥੇ ਆਇਆ ਤੇ ਉਦੇ ਸਿੰਘ ਇੱਥੇ ਏਦਾਂ ਹੀ ਤਲਵਾਰ ਲੈ ਕੇ ਖੜਾ ਹੋਇਆ ਸੀ। ਮੈਂ ਪਰਕਰਮਾ ਕੀਤੀ, ਉਹਨੇ ਮੁੱਖ ਵਾਕ ਲਿਆ, ਉਦੇ ਸਿੰਘ ਨੇ ਮੁੱਖ ਵਾਕ ਲਿਆ ਤੇ ਮੈਂ ਅਰਦਾਸ ਕਰਕੇ ਤੇ ਇੱਥੋਂ ਉਦੇ ਸਿੰਘ ਕਹਿੰਦਾ ਕਦੋਂ ਕੁ ਆਉਣਾ ਹੈ ਬਾਬਾ ਜੀ? ਮੈਂ ਕਿਹਾ ਮੈਂ ਆਪਣੇ ਸੁਰ ਸਿੰਘ ਚੱਲਿਆ, ਮੈਂ ਸ਼ਾਮ ਨੂੰ ਆਉਂਗਾ। ਚਲੋ ਠੀਕ ਹੈ ਕਹਿੰਦਾ, ਉਹਨੂੰ ਪਤਾ ਸਾਰਾ ਹੀ ਸੀ। ਤੇ ਜਦੋਂ ਮੈਂ ਇੱਥੋਂ ਚਲਿਆ ਗਿਆ ਸੁਰ ਸਿੰਘ ਤੇ ਇਹਨਾਂ ਨੇ ਜਿਹੜਾ ਤਕਰੀਬਨ ਮੈਂ 7 ਵਜੇ ਇੱਥੋਂ ਗਿਆ ਤੇ ਮਗਰੋਂ ਇਹਨਾਂ ਨੇ ਸਾਰੇ ਜਿਹੜੇ ਬੰਦੇ, ਸਰਜੀਤ ਸਿੰਘ ਜਿਹੜਾ ਬਹੁਤ ਕਹਿੰਦੇ ਬੜਾ ਵੰਸ਼ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ, ਜਿਹੜਾ ਉਦੇ ਸਿੰਘ ਜਿਹੜਾ ਮਸੰਦ ਸੀ ਜਾਂ ਜਿਹੜਾ ਸਰਜੀਤ ਸਿੰਘ ਮਸੰਦ, ਕਈਆਂ ਨੂੰ ਬਹੁਤ ਜ਼ਿਆਦਾ ਦੁੱਖ ਵੀ ਹੁੰਦਾ ਹੈ। ਮੈਨੂੰ ਵੀ ਮੇਰੇ ਨਾਲ ਰਿਹਾ ਹੋਇਆ ਸੀ, ਕਿਰਤ ਘਰ ਮੇਰੇ ਨਾਲ ਰਹਿ ਗਈ। ਮੈਂ ਆਪਣੇ ਹੱਥੀਂ ਇਹਨਾਂ ਨੂੰ ਸਭ ਕੁਝ ਸੰਭਾਇਆ। ਉਦੇ ਸਿੰਘ ਨੂੰ ਵੀ ਬਾਬਾ ਸੰਤਾ ਸਿੰਘ ਨੇ ਕੱਢਤਾ ਸੀ, ਕਿਸੇ ਬਦਫੈਲੀ ਕਰਕੇ ਉਦੇ ਸਿੰਘ ਨੂੰ ਕੱਢਤਾ ਸੀ। ਫਿਰ ਦੁਬਾਰਾ ਜਿਹੜਾ ਸੀ 1984 ਦੇ ਵਿੱਚ ਮੈਂ ਲੈ ਕੇ ਆਇਆ। ਇਹਨੂੰ ਕਿਹਾ ਕਿ ਕੋਈ ਨਹੀਂ ਆਪਾਂ, ਇਹਨੇ ਕਸਮਾਂ ਖਾਧੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੈਂ ਤੇਰੇ ਨਾਲ ਧੋਖਾ ਨਹੀਂ ਕਰੂੰਗਾ। ਇਹਨੇ ਫਿਰ ਧੋਖਾ ਕੀਤਾ। ਫਿਰ ਜਿਹੜਾ ਜਦੋਂ ਮੈਂ ਇੱਥੋਂ ਗਿਆ ਸੁਰ ਸਿੰਘ ਤੇ ਉੱਥੇ ਬਾਬਾ ਅਵਤਾਰ ਸਿੰਘ ਜੀ ਹੋਰਾਂ ਨੇ ਜਦੋਂ ਮੈਂ ਪਹੁੰਚਿਆ ਬਹੁਤ ਜ਼ਿਆਦਾ ਇੱਜ਼ਤ ਮਾਣ ਸਤਿਕਾਰ ਦਿੱਤਾ। ਮੈਂ ਉੱਠ ਕੇ ਜਦੋਂ 2 ਕੁ ਵਜੇ ਮੈਂ ਤੁਰਨ ਲੱਗਿਆ ਉਹਨਾਂ ਨੇ ਕਿਹਾ ਕਿ ਨਹੀਂ ਬਾਬਾ ਜੀ, ਤੁਸੀਂ ਉੱਤਰਾਧਿਕਾਰੀ ਪਹਿਲੀ ਵਾਰੀ ਬਣ ਕੇ ਆਏ ਹੋ, ਅਜੇ ਬਹਿ ਜਾਓ, ਸ਼ਸਤਰਾਂ ਦੇ ਦਰਸ਼ਨ ਹੋਣੇ ਨੇ। ਮੈਨੂੰ ਅੰਦਰੋਂ ਹੀ ਕੋਈ ਖਿੱਚ ਜਿਹੀ ਪੈ ਰਹੀ ਸੀ। ਫਿਰ ਮੈਂ ਕਿਹਾ ਮੈਂ ਜਾਣਾ। ਉਹਨਾਂ ਨੇ ਕਿਹਾ ਨਹੀਂ ਜਾਣਾ। ਜਦੋਂ 4 ਕੁ ਵੱਜ ਗਏ, ਮੈਂ ਕਿਹਾ ਜੀ ਨਹੀਂ, ਮੈਂ ਹੁਣ ਚੱਲਿਆ। ਇੱਧਰੋਂ ਵੀ ਫੋਨ ਆਈ ਜਾਂਦੇ ਸੀ ਵੀ ਬਹੁਤ ਜ਼ਿਆਦਾ ਆ ਗਏ ਆ, ਸੁਰਜੀਤ ਸਿੰਘ ਆ ਗਿਆ, ਹੋਰ ਆਪਣੇ ਘੱਟੋ ਘੱਟ 80-90 ਜਿਹੜੇ ਬੰਦੇ ਇਹਨਾਂ ਦੇ ਜਿਹੜੇ ਸੀ ਗੁੰਡੇ ਇਹਨਾਂ ਨੇ ਇਕੱਠੇ ਕੀਤੇ ਹੋਏ ਸੀ, ਜਿਨ੍ਹਾਂ ਦੇ ਵਿੱਚ ਕਿੱਕਰ ਨਿਹੰਗ ਜਿਹੜਾ ਉਹ ਸਾਹਿਬ ਦੇ ਭੇਸ ਦੇ ਵਿੱਚ ਸੀ। ਤੇ ਜਿਹੜਾ ਇਹ ਜਦੋਂ ਇਹਦੇ ਤੋਂ ਪਹਿਲਾਂ ਜਦੋਂ ਮੇਰੇ ਤੇ ਜਦੋਂ ਇਹਨਾਂ ਨੇ ਇੱਥੇ ਆ ਕੇ ਮੇਰੇ ਪਰਿਵਾਰ ਤੇ ਅਟੈਕ ਕਰਨਾ ਸੀ, ਉਦੋਂ ਸਾਰੇ ਇਕੱਠੇ ਹੋ ਗਏ। ਇੱਥੇ ਘੱਟੋ ਘੱਟ ਜਿਹੜੇ ਸੀ 25-30 ਸਿੰਘ, ਜਿਨ੍ਹਾਂ ਦੇ ਵਿੱਚ ਬਾਬਾ ਕਰਮ ਸਿੰਘ ਵੀ ਇੱਥੇ ਮੌਜੂਦ ਹੈ, ਇੱਥੋਂ ਵਾਲਾ ਨਹੀਂ, ਜੀਰਕਪੁਰ ਵਾਲਾ ਕਰਮ ਸਿੰਘ ਵੀ ਸੀ, ਪਰ ਇਹਦੇ ਤੋਂ ਬਗੈਰ ਹੋਰ ਵੀ 20-25 ਨਿਹੰਗ ਸਿੰਘ ਸੀ। ਮੇਰੇ ਨਾਲ ਵੀ 15-20 ਨਾਲ ਗਏ ਤੇ ਜਿਹੜੇ ਇਹਨਾਂ ਦੇ ਨਾਲ ਦੇ ਇੱਥੇ ਇਕੱਲਾ ਉਦੇ ਸਿੰਘ ਜਾਂ ਤਿੰਨ ਚਾਰ ਜਣੇ ਸੀ, ਬਾਕੀ ਸਾਰੇ ਇਹਨਾਂ ਨੇ ਪਹਿਲਾਂ ਪਲੈਨਿੰਗ ਬਣਾਈ ਹੋਈ ਸੀ ਤੇ ਉਹਨਾਂ ਨੂੰ ਇਕੱਠੇ ਮਿੰਟੋ ਮਿੰਟੀ ਫੋਨ ਕਰਤੇ ਵੀ ਹੁਣ ਚਲਿਆ ਗਿਆ ਤੇ ਆ ਜਾਓ ਸਾਰੇ। 12 ਵਜੇ ਤੱਕ ਜਿਹੜੇ 1 ਵਜੇ ਤੱਕ ਸਾਰੇ ਆ ਗਏ। ਇਹਨਾਂ ਨੇ ਫੋਨ ਕੀਤੇ, ਇਹਨਾਂ ਨੇ ਫੋਨ ਕੀ ਕੀਤੇ ਕਈਆਂ ਨੂੰ, ਬਾਬਾ ਸੰਤਾ ਸਿੰਘ ਚੜ੍ਹਾਈ ਕਰ ਗਏ ਨੇ, ਹੱਲੇ ਨਾ ਆ ਜਾਓ।
150-200 ਬੰਦਾ ਆਇਆ ਸੀ ਉਰੇ, ਉਹ 150-200।
150-200 ਹੋਊਗਾ, ਪਰ ਜੋ ਨਿਹੰਗ ਸਿੰਘ ਜਿਹੜੇ ਸੀ 80-90 ਸੀ ਕਿ ਬਾਬਾ ਕਈਆਂ ਨੂੰ ਇਹਨਾਂ ਨੇ ਕਿਹਾ ਬਾਬਾ ਸੰਤਾ ਸਿੰਘ ਚੜ੍ਹਾਈ ਕਰ ਗਏ ਤੇ ਛੇਤੀ ਹੱਲੇ ਨਾਲ ਆ ਜਾਓ। ਤੇ ਚਲੋ ਉਹਨਾਂ ਨੂੰ ਭਾਜੜ ਪੈ ਗਈ। ਜਦੋਂ ਇੱਥੇ ਆਏ ਤੇ ਉਹਨਾਂ ਨੂੰ ਜਿਹੜਾ ਸੀ ਗਲਤ ਉਹਨਾਂ ਨੂੰ ਇਹਨਾਂ ਨੇ ਕਰਕੇ ਉਹਨਾਂ ਨੂੰ ਆਪਣੇ ਪੰਜ ਰਤਨੀ ਛਕਾਈ, ਉਹਨਾਂ ਨੂੰ ਗਲਤ ਜਿਹੜਾ ਉਹਨਾਂ ਨੂੰ ਸਿੱਖਿਆ ਦੇ ਕੇ ਇਹਨਾਂ ਨੇ ਜਿਹੜਾ ਸੀ ਮੇਰੇ ਇੱਥੇ ਪਰਿਵਾਰ ਦੇ ਇੱਥੇ ਨਹੀਂ ਸੀ ਰਹਿੰਦੇ, ਇੱਥੇ ਨਾਲ ਹੀ ਘਰ ਸੀ, ਉੱਥੇ ਰਹਿੰਦੇ ਸੀ। ਉਹ ਮੈਨੂੰ ਮਿਲਣ ਵਾਸਤੇ ਆਏ ਸੀ। ਸ਼ਨੀਵਾਰ ਦਾ ਹੀ ਸ਼ਾਇਦ ਦਿਨ ਸੀ ਛੁੱਟੀ ਦਾ। ਮੇਰੇ ਪਿਤਾ ਜੀ ਵੈਸੇ ਆ ਕੇ ਵੀ ਚਲੋ ਬਾਬਾ ਸੰਤਾ ਸਿੰਘ ਦੇ ਦਰਸ਼ਨ ਕਰ ਆਈਏ। ਮੇਰਾ ਆਪਣੇ ਭਰਾ ਵੀ ਆ ਗਿਆ ਵੱਡਾ, ਉਹ ਵੀ ਛੁੱਟੀ ਸੀ, ਉੱਧਰ ਸਰਵਿਸ ਕਰਦਾ ਸੀ, ਤੇ ਉਹ ਦੋਵੇਂ ਜਣੇ ਇੱਥੇ ਆ ਗਏ ਤੇ ਇਹਨਾਂ ਨੇ ਜਿਹੜਾ ਸੀ ਉਹਨਾਂ ਨੂੰ ਆਹ ਦਰਵਾਜ਼ਾ ਲਾ ਲਿਆ ਕਿ ਬਾਬਾ ਸੰਤਾ ਸਿੰਘ ਨੂੰ ਉਹਨਾਂ ਦੀ ਪਲੈਨਿੰਗ ਸੀ ਕਿ ਇਹਨੂੰ ਬਾਬਾ ਸੰਤਾ ਸਿੰਘ ਨੇ ਕਿਉਂ ਉੱਤਰਾਧਿਕਾਰੀ ਬਣਾਇਆ ਬਲਬੀਰ ਸਿੰਘ ਨੂੰ, ਇਹਨੂੰ ਮਾਰ ਕੇ ਤੇ ਜਿਹੜਾ ਉਹਦੇ ਹੀ ਗਲ ਪਾਵਾਂਗੇ ਇਹਦੇ ਬੰਦਿਆਂ ਦੇ ਕਿ ਇਹਨਾਂ ਨੇ ਬਾਬਾ ਸੰਤਾ ਸਿੰਘ ਨੂੰ ਮਾਰਿਆ, ਕਿਹੜਾ ਕਿਸੇ ਨੂੰ ਪਤਾ ਲੱਗਣਾ। ਉਦੋਂ ਦਾ ਜਿਹੜਾ ਜ਼ਾਲਮ ਸੀ ਇੱਥੋਂ ਦਾ ਐਸਐਸਪੀ, ਜਿਹੜਾ ਜ਼ਾਲਮ ਐਸਐਸਪੀ ਸੀ, ਉਹਨੂੰ 4 ਕਰੋੜ ਰੁਪਈਆ ਉਦੇ ਸਿੰਘ ਨੇ ਦੇ ਕੇ ਖਰੀਦਿਆ ਹੋਇਆ ਸੀ। ਅਜੇ ਵੀ ਉਹ ਜਿਉਂਦਾ ਐਸਐਸਪੀ, ਖੁੱਡੇ ਲਾਈਨ ਲੱਗਿਆ ਹੋਇਆ।
ਇੰਨਾ ਗੰਦਾ ਬੰਦਾ ਸੀ। ਉਦੋਂ ਵੀ ਤਾਂ ਅਕਾਲੀ ਸਰਕਾਰ ਸੀ, ਜਦੋਂ ਇਹ ਭਾਣਾ ਵਾਪਰਿਆ ਉਦੋਂ ਅਕਾਲੀ ਸਰਕਾਰ ਸੀ। ਤੇ ਮੈਂ ਗੱਲ ਕਰ ਰਿਹਾ, ਜਦੋਂ ਇਹ ਸਾਰਾ ਕੁਝ 4 ਵੱਜ ਗਏ ਤੇ ਮੈਂ ਉੱਥੋਂ ਮੈਂ ਬਹੁਤ ਖਿੱਚ ਕਰਕੇ, ਨਹੀਂ ਬਾਬਾ ਜੀ, ਮੈਂ ਦਇਆ ਸਿੰਘ ਉਹਨਾਂ ਨੂੰ ਕਿਹਾ ਮੈਂ ਹੁਣ ਚੱਲਿਆ। ਉੱਥੋਂ ਉੱਠਿਆ ਤੇ ਅੱਗੇ ਜਿਹੜਾ ਸੀ ਉਹ ਬਾਬਾ ਆਪਣੇ ਗੱਜਣ ਸਿੰਘ ਮਿਲ ਗਿਆ। ਉਹ ਕਹਿੰਦੇ 2 ਮਿੰਟ ਸਾਡੇ ਦਲ 'ਚ ਵੀ ਜ਼ਰੂਰ ਆ ਕੇ ਜਾਓ। ਉਹ ਕਰਦੇ ਕਰਦੇ ਮੈਨੂੰ ਉੱਥੇ 5 ਵੱਜ ਗਏ, ਉਧਰੋਂ 5 ਇੱਥੇ ਜਿਹੜਾ ਸੀ। ਜਦੋਂ ਮੈਂ ਇੱਥੇ ਫੋਨ ਕਰਾਂ, ਉੱਥੇ ਬੈਠੇ ਇੱਧਰੋਂ ਉੱਧਰੋਂ ਮੈਂ ਬਾਹਰ ਨਿਕਲਦਿਆਂ ਹੀ ਫੋਨ ਕੀਤੇ ਐਸਐਸਪੀ ਨੂੰ ਇੱਥੋਂ ਦੇ, ਉਹ ਫੋਨ ਨਾ ਚੁੱਕੇ। ਹੋਰ ਜਿਹੜੇ ਇੱਥੇ ਆਪਣੇ ਅਫਸਰ ਸੀ, ਉਹ ਕੋਈ ਕੇਸਰ ਸਿੰਘ ਵਗੈਰਾ ਸੀ ਇੱਥੇ, ਕਿਸੇ ਨੇ ਫੋਨ ਨਹੀਂ ਚੁੱਕਿਆ। ਫਿਰ ਇੱਥੇ ਜਿਹੜਾ ਬਠਿੰਡੇ ਇੱਕ ਜੈਨ, ਉਹ ਹੁਣ ਏਡੀਜੀਪੀ ਹੈ, ਉਹਨਾਂ ਦੇ ਨਾਲ ਮੇਰੀ ਗੱਲ ਹੋਈ। ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਪਰਿਵਾਰ ਨੂੰ ਇੱਥੇ ਘੇਰਾ ਪੈ ਗਿਆ ਤੇ ਜਿਹੜਾ ਉਦੇ ਸਿੰਘ ਹੈ ਉਹ ਕਿਸੇ ਵੀ ਵੇਲੇ ਉੱਥੇ ਗੋਲੀ ਚਲਾ ਸਕਦਾ ਤੇ ਤੁਸੀਂ ਕੋਈ ਹੈਲਪ ਕਰੋ। ਉਹਨਾਂ ਨੇ ਇੱਥੋਂ ਦਾ ਜਿਹੜਾ ਸੀ ਆਈਜੀ ਸੀ ਤਿਵਾੜੀ ਉਸ ਵੇਲੇ, ਹੁਣ ਡੀਜੀਪੀ ਹੈ, ਉਹਨੂੰ ਫੋਨ ਕੀਤਾ ਕਿ ਇੱਥੇ ਛੇਤੀ ਪੁਲਿਸ ਭੇਜੋ। ਉਹਦੇ ਕਹਿਣ ਦੇ ਬਾਵਜੂਦ ਵੀ ਪੁਲਿਸ ਜਿਹੜੀ ਹੈ ਇਹਨਾਂ ਨੇ ਅੱਧਾ ਘੰਟਾ।